ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਭਗਵਾਨ ਵਿਸ਼ਵਕਰਮਾ ਜੀ ਦੀ ਜਯੰਤੀ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਰਾਹੀਂ ਦਿੱਤੀਆਂ ਸ਼ੁਭਕਾਮਨਾਵਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਸੋਸ਼ਲ ਮੀਡੀਆ ਰਾਹੀਂ ਜਨਮ ਦਿਨ ਦੀ ਦਿੱਤੀ ਵਧਾਈ। ਪੰਜਾਬ ਵਿਧਾਨ ਸਭਾ ਦੇ ਲੰਘੇ ਮੌਨਸੂਨ ਸੈਸ਼ਨ ਵਿੱਚ ਪਾਸ ਹੋਏ ਪੰਜਾਬ ਪੰਚਾਇਤੀ ਰਾਜ ਬਿੱਲ ਦੋ ਹਜ਼ਾਰ ਚੌਵੀ ਨੂੰ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਮਿਲੀ ਮਨਜ਼ੂਰੀ। ਨਵੇਂ ਰਾਜਪਾਲ ਵੱਲੋਂ ਪੰਜਾਬ ਪੰਚਾਇਤੀ ਰਾਜ ਬਿੱਲ ਦੋ ਹਜ਼ਾਰ ਚੌਵੀ ਨੂੰ ਹਰੀ ਝੰਡੀ ਮਿਲਣ ਦੇ ਨਾਲ ਪੰਚਾਇਤੀ ਚੋਣਾਂ ਵਿੱਚ ਰਾਖਵੇਂਕਰਨ ਦੀ ਪੁਰਾਣੀ ਪ੍ਰਥਾ ਹੋਈ ਬਹਾਲ। ਪੰਜਾਬ ਪੰਚਾਇਤੀ ਰਾਜ ਬਿੱਲ ਦੋ ਹਜ਼ਾਰ ਚੌਵੀ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਹੁਣ ਸੂਬਾ ਸਰਕਾਰ ਅਕਤੂਬਰ ਦੇ ਅੱਧ ਵਿੱਚ ਪੰਚਾਇਤੀ ਚੋਣਾਂ ਕਰਾਉਣ ਦੇ ਰੋਹ ਵਿੱਚ। ਨਵੇਂ ਰਾਜਪਾਲ ਵੱਲੋਂ ਪੰਜਾਬ ਪੰਚਾਇਤੀ ਰਾਜ ਬਿੱਲ ਦੋ ਹਜ਼ਾਰ ਚੌਵੀ ਨੂੰ ਪ੍ਰਵਾਨਗੀ ਮਿਲਣ ਦੇ ਨਾਲ ਹੁਣ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਹੋ ਜਾਵੇਗੀ ਤੇਜ਼। ਚੰਡੀਗੜ੍ਹ ਵਿਖੇ ਕੀਤੀ ਗਈ ਆਮ ਆਦਮੀ ਪਾਰਟੀ ਵਿਧਾਇਕ ਦਲ ਦੀ ਬੈਠਕ, ਜਨਰਲ ਸਕੱਤਰ ਸੰਦੀਪ ਪਾਠਕ ਬੈਠਕ ਵਿੱਚ ਰਹੇ ਮੌਜੂਦ, ਵਿਧਾਇਕਾਂ ਨੂੰ ਕੀਤਾ ਸੰਬੋਧਨ। ਮਲਵਿੰਦਰ ਕੰਗ ਨੇ ਆਤਿਸ਼ੀ ਦੇ ਦਿੱਲੀ ਦੀ ਮੁੱਖ ਮੰਤਰੀ ਬਣਨ ਤੇ ਕਿਹਾ, ਲੋਕਾਂ ਦੀ ਅਦਾਲਤ ਸਭ ਤੋਂ ਵੱਡੀ ਅਤੇ ਸਰਬਸੰਮਤੀ ਨਾਲ ਆਤਿਸ਼ੀ ਨੂੰ ਬਣਾਇਆ ਗਿਆ ਮਹਿਲਾ ਮੁੱਖ ਮੰਤਰੀ।
ਆਤਿਸ਼ੀ ਜੀ ਦੇ ਸੀਐਮ ਬਣਨ ਦੀ ਗੱਲ ਹੈ, ਡੈਫੀਨੇਟਲੀ ਉਹ ਇੱਕ ਕੰਪੀਟੈਂਟ ਮਿਨਿਸਟਰ ਹੈ, ਪੜ੍ਹੇ ਲਿਖੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੰਘਰਸ਼ ਦੇ ਸਾਥੀ ਹੈ ਔਰ ਉਹਨਾਂ ਦੀ ਅਗਵਾਈ 'ਚ ਤਮਾਮ ਜਿਹੜਾ ਆਮ ਆਦਮੀ ਪਾਰਟੀ ਦਾ ਏਜੰਡਾ ਹੈ ਦਿੱਲੀ ਦੇ ਲੋਕਾਂ ਲਈ, ਉਹ ਅੱਗੇ ਵਧਾਇਆ ਜਾਊਗਾ। ਔਰ ਇਹ ਆਤਿਸ਼ੀ ਜੀ ਦੇ ਚੋਣ ਦਾ ਜਿਹੜਾ ਫੈਸਲਾ ਹੈ, ਇਹ ਸਰਬਸੰਮਤੀ ਨਾਲ ਹੋਇਆ, ਸਹਿਮਤੀ ਨਾਲ ਹੋਇਆ। ਔਰ ਡੈਫੀਨੇਟਲੀ ਆਮ ਆਦਮੀ ਪਾਰਟੀ ਦੇ ਉਹ ਇੱਕ ਇੰਪੋਰਟੈਂਟ ਪਾਰਟ ਹੈ ਇਸ ਪੂਰੀ ਟੀਮ ਦੇ, ਅਰਵਿੰਦ ਜੀ ਦੀ ਟੀਮ ਦੇ ਇੰਪੋਰਟੈਂਟ ਪਾਰਟ ਹੈ ਔਰ ਜੋ ਐਮ ਐਲ ਏਜ਼ ਨੇ ਸਾਰਿਆਂ ਦੀ ਰਾਏ ਬਣੀ ਹੈ ਔਰ ਤੇ ਸਹਿਮਤੀ ਨਾਲ ਉਹਨਾਂ ਨੂੰ ਅੱਗੇ ਵਧਾਇਆ ਜਾ ਰਿਹਾ।
ਆਤਿਸ਼ੀ ਨੂੰ ਮੁੱਖ ਮੰਤਰੀ ਐਲਾਨਣ ਤੋਂ ਬਾਅਦ ਮਲਵਿੰਦਰ ਕੰਗ ਨੇ ਕਹੀ ਵੱਡੀ ਗੱਲ, ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੋਂ ਬਾਹਰ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਹਰਿਆਣਾ ਚੋਣਾਂ ਦੇ ਵਿੱਚ ਵੱਡਾ ਫਾਇਦਾ।
ਆਮ ਆਦਮੀ ਪਾਰਟੀ ਪੂਰੀਆਂ ਨੱਬੇ ਸੀਟਾਂ ਤੇ ਲੜ ਰਹੀ ਹੈ ਔਰ ਬੜੀ ਮਜ਼ਬੂਤੀ ਨਾਲ ਲੜ ਰਹੇ ਹਾਂ ਅਸੀਂ ਔਰ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਨਾਲ ਉਹਦਾ ਸਾਨੂੰ ਬਹੁਤ ਜ਼ਿਆਦਾ ਵੱਡੇ ਸਤਰ ਤੇ ਫਾਇਦਾ ਹੋ ਰਿਹਾ। ਲੋਕਾਂ 'ਚ ਉਤਸ਼ਾਹ ਹੈ, ਵਰਕਰਸ 'ਚ ਉਤਸ਼ਾਹ ਹੈ ਔਰ ਉਹਨਾਂ ਦੀ ਆਪਣੀ ਇੱਕ ਅਟੈਚਮੈਂਟ ਹੈ ਉਸ ਸਟੇਟ ਨਾਲ। ਤੋ ਇਹਦਾ ਜਿਹੜਾ ਇਹਦੇ ਰਿਜ਼ਲਟ ਹੋਣਗੇ ਵਿਧਾਨ ਸਭਾ, ਉਹਦੇ 'ਚ ਆਮ ਆਦਮੀ ਪਾਰਟੀ ਬਿਹਤਰ ਤਾਕਤ ਬਣ ਕੇ ਉੱਭਰੂਗੀ।
ਆਤਿਸ਼ੀ ਦੇ ਦਿੱਲੀ ਦੀ ਮੁੱਖ ਮੰਤਰੀ ਬਣਨ ਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਦਿੱਤਾ ਵੱਡਾ ਬਿਆਨ, ਕਿਹਾ ਆਤਿਸ਼ੀ ਦੇ ਮੁੱਖ ਮੰਤਰੀ ਬਣਨ ਨਾਲ ਸਾਡੀਆਂ ਹੋਰ ਬੇਟੀਆਂ ਸਿਆਸਤ ਵਿੱਚ ਆਉਣਗੀਆਂ ਅੱਗੇ।
ਆਤਿਸ਼ੀ ਦੇ ਮੁੱਖ ਮੁੱਖ ਮੰਤਰੀ ਬਣਨ ਦੇ ਨਾਲ ਦੇਸ਼ ਦੀਆਂ ਔਰਤਾਂ ਜਿਹੜੀਆਂ ਹੋਰ ਤਾਕਤਵਰ ਹੋਈਆਂ ਨੇਗੀਆਂ, ਅੱਧੀ ਆਬਾਦੀ ਨੂੰ ਜਿਹੜੀ ਆ ਹੋਰ ਰਿਪਰੈਜ਼ੈਂਟੇਸ਼ਨ ਮਿਲੀ ਆ। ਸੋ ਮੈਂ ਸਾਰੀਆਂ ਮਹਿਲਾਵਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਗਾ ਔਰ ਉਹਦੇ ਨਾਲ ਮੈਂ ਸਮਝਦਾ ਸਾਡੀਆਂ ਬੱਚੀਆਂ, ਸਾਡੇ ਜਿਹੜੇ ਆਉਣ ਵਾਲਾ ਭਵਿੱਖ ਆ, ਫਿਊਚਰ ਆ ਸਾਡਾ, ਔਰਤਾਂ, ਉਹ ਹੋਰ ਵੀ ਤਕੜੇ ਹੋ ਕੇ, ਨਿੱਡਰ ਹੋ ਕੇ, ਬੇਡਰ ਹੋ ਕੇ ਜਿਹੜਾ ਸਮਾਜ ਦੇ ਅੰਦਰ ਵਿਚਰ ਸਕਣਗੀਆਂ ਔਰ ਕੰਮ ਕਰ ਸਕਣਗੀਆਂ।
ਵਿੱਤ ਮੰਤਰੀ ਹਰਪਾਲ ਚੀਮਾ ਨੇ ਭਾਜਪਾ ਨੂੰ ਦਿੱਤਾ ਖੁੱਲ੍ਹਾ ਚੈਲੰਜ, ਕਦੇ ਵੀ ਕਰਵਾ ਲਵੋ ਦਿੱਲੀ ਦੀ ਚੋਣ, ਸੱਚ ਝੂਠ ਦਾ ਹੋ ਜਾਵੇਗਾ ਫੈਸਲਾ।
ਦੇਖੋ, ਸਿੱਧਾ ਚੈਲੰਜ ਜਿਹੜਾ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਕੀਤਾ ਕਿ ਜਦੋਂ ਮਰਜ਼ੀ ਆਓ ਇਲੈਕਸ਼ਨ ਲੜ ਲਓ, ਚਾਹੇ ਨਵੰਬਰ 'ਚ ਕਰਾ ਲਓ, ਚਾਹੇ ਫਰਵਰੀ 'ਚ ਕਰਾ ਲਓ, ਪਰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਇਲੈਕਸ਼ਨ ਜਿਹੜੀ ਆ ਉਹ ਨਵੰਬਰ 'ਚ ਕਰਾਉਣੀ ਚਾਹੀਦੀ ਆ ਔਰ ਸੱਚ ਤੇ ਝੂਠ ਦਾ ਨਿਤਾਰਾ ਹੋ ਜਾਊਗਾ। ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਦੋ ਤਿੰਨ ਵਾਰ ਭਾਰਤੀ ਜਨਤਾ ਪਾਰਟੀ ਨੂੰ ਬੁਰੀ ਤਰ੍ਹਾਂ ਹਰਾਇਆ ਕਿ ਇਸ ਵਾਰ ਤਾਂ ਜ਼ਮਾਨਤ ਜ਼ਬਤ ਹੋਊਗੀ।
ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਕਰਦੇ ਨੇ ਸੱਚੀ ਸੁੱਚੀ ਸਿਆਸਤ, ਮੈਨੂੰ ਆਸ ਹੈ ਕਿ ਦਿੱਲੀ ਦੇ ਲੋਕ ਇੱਕ ਵਾਰ ਫੇਰ ਸੱਚ ਨਾਲ ਖੜਨਗੇ ਤੇ ਝੂਠ ਹਾਰੂਗਾ।
ਦਿੱਲੀ ਦੇ ਲੋਕ ਜਾਣਦੇ ਨੇ ਕਿ ਅਰਵਿੰਦ ਕੇਜਰੀਵਾਲ ਜੀ ਸੱਚੀ ਸੁੱਚੀ ਲਈ ਸਿਆਸਤ, ਸੱਚੀ ਸੁੱਚੀ ਜਿਹੜੀ ਸਿਆਸਤ ਉਹ ਕਰਦੇ ਨੇਗੇ, ਹਮੇਸ਼ਾ ਲੋਕਾਂ ਦੇ ਕੰਮਾਂ ਦੀ ਸਿਆਸਤ ਕਰਦੇ ਨੇ ਕਿ ਸਕੂਲ ਕਿਵੇਂ ਅੱਛੇ ਬਣਾਏ ਨੇ, ਮੁਹੱਲਾ ਕਲੀਨਿਕ, ਇਮਾਨਦਾਰੀ, ਲੋਕਾਂ ਨੂੰ ਜਿਹੜੀਆਂ ਵੱਡੀਆਂ ਸਹੂਲਤਾਂ ਕਿਵੇਂ ਦੇਣੀਆਂ ਨੇ, ਦੋ ਸੌ ਯੂਨਿਟ ਉੱਥੇ ਮੁਫਤ ਬਿਜਲੀ ਲੋਕਾਂ ਨੂੰ ਘਰਾਂ 'ਚ ਮਿਲਦੀ ਆ। ਵੱਡੇ ਕੰਮ ਜਿਹੜੇ ਨੇ ਕੋਈ ਦਿੱਲੀ ਦੇ ਲੋਕਾਂ ਦੇ ਹੋਏ ਨੇ। ਸੋ ਮੈਨੂੰ ਪੂਰਨ ਆਸ ਆ ਕਿ ਦਿੱਲੀ ਦੇ ਲੋਕ ਇੱਕ ਵਾਰ ਫੇਰ ਸੱਚ ਨਾਲ ਖੜਨਗੇ ਔਰ ਝੂਠ ਹਾਰੂਗਾ।
ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਸੋਸ਼ਲ ਮੀਡੀਆ ਰਾਹੀਂ ਜਨਮ ਦਿਨ ਦੀਆਂ ਦਿੱਤੀਆਂ ਵਧਾਈਆਂ। ਭਾਜਪਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਸੋਸ਼ਲ ਮੀਡੀਆ ਰਾਹੀਂ ਜਨਮ ਦਿਨ ਦੀਆਂ ਦਿੱਤੀਆਂ ਵਧਾਈਆਂ। ਪੰਜਾਬ ਪੁਲਿਸ ਦੇ ਡੀਜੀਪੀ ਨੇ ਟਵੀਟ ਕਰਕੇ ਕੀਤੀ ਮਨੂ ਭਾਕਰ ਦੀ ਤਾਰੀਫ, ਕਿਹਾ ਸ਼ੂਟਿੰਗ ਸਟਾਰ ਮਨੂ ਭਾਕਰ ਸਾਨੂੰ ਉੱਚੇ ਮਕਸਦ ਹਾਸਿਲ ਕਰਨ ਲਈ ਕਰ ਰਹੀ ਪ੍ਰੇਰਿਤ।
हमारे समाज को नशे से मुक्त कराने के लिए जो डी जी पी पंजाब की मुहिम है, वो बहुत बेहतरीन है। मैं इसके लिए उन सबको बधाई देती हूँ और कामना करती हूँ कि ये पूरी हो, हम इसमें सफल हों और बीइंग सिटीजन्स हमारी भी उतनी ही जिम्मेवारी बनती है कि हम भी इसमें आगे आएं और अपने समाज को नशे से मुक्त कराने में कोशिश करें और इसमें सक्षम हों। तो आइए और इसमें अपना अपना योगदान दीजिए और हमारे समाज को हम मिलकर नशे से मुक्त कराएंगे और वापस अपने घर के खाने, दूध, दही, लस्सी, मक्खन पर आएंगे।
ਸੰਯੁਕਤ ਕਿਸਾਨ ਮੋਰਚਾ ਵੱਲੋਂ ਅੱਜ ਚੰਡੀਗੜ੍ਹ ਵਿਖੇ ਕੀਤੀ ਗਈ ਮੀਟਿੰਗ ਮੀਟਿੰਗ ਵਿੱਚ ਦੇਸ਼ ਭਰ ਤੋਂ ਵੱਖ-ਵੱਖ ਨੁਮਾਇੰਦਿਆਂ ਨੇ ਕੀਤੀ ਸ਼ਮੂਲੀਅਤ। ਮੀਟਿੰਗ ਦੌਰਾਨ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਘੱਟੋ-ਘੱਟ ਸਮਰਥਨ ਮੁੱਲ ਕਾਨੂੰਨ ਅਤੇ ਸਵਾਮੀਨਾਥਨ ਰਿਪੋਰਟ ਲਾਗੂ ਨਹੀਂ ਕਰਦੀ, ਉਦੋਂ ਤੱਕ ਸਾਡਾ ਸੰਘਰਸ਼ ਰਹੇਗਾ ਜਾਰੀ।
ਜੋ ਸਰਕਾਰ ਦੇ ਖਿਲਾਫ ਲੜਾਈ ਚੱਲ ਰਹੀ ਆ, ਜੋ ਸਾਡੀਆਂ ਰਹਿੰਦੀਆਂ ਮੰਗਾਂ ਆ ਪੂਰੇ ਭਾਰਤ ਦੀਆਂ, ਉਹ ਸਾਰੀਆਂ ਨੂੰ ਵਿਚਾਰਿਆ ਜਾਵੇਗਾ। ਜਿਸ ਤਰ੍ਹਾਂ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ, ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣਾ, ਬਿਜਲੀ ਬਿੱਲ ਵੀਹ ਸੌ ਵੀਹ, ਪੂਰਨ ਕਰਜ਼ਾ ਮਾਫੀ ਦੀ ਗੱਲ ਹੈ, ਔਰ ਸਾਡੇ ਚਲੋ ਪੰਜਾਬ ਦੇ ਤਾਂ ਆਪਦੇ ਵੱਖਰੇ ਮੁੱਦੇ ਆ, ਪੰਜਾਬ ਦੇ ਪਾਣੀਆਂ ਦੀ ਗੱਲ ਹੈਗੀ ਆ, ਉਹ ਤੇ ਸਾਡਾ ਪੰਜਾਬ ਗਰੁੱਪ ਜਿਹੜਾ ਉਹਦੇ ਬਾਰੇ ਗੱਲ ਕਰੂਗਾ। ਔਰ ਜਿਹੜੀ ਖੇਤੀ ਨੀਤੀ ਹੈ ਪੰਜਾਬ ਸਰਕਾਰ ਵੱਲੋਂ ਆਈ ਹੈ, ਉਹਦੇ ਬਾਰੇ ਪੰਜਾਬ ਜਿਹੜੀ ਚਰਚਾ ਕਰੂ, ਕਿਉਂਕਿ ਉਹ ਪੰਜਾਬ ਦਾ ਚੈਪਟਰ ਹੈਗਾ ਆ, ਤੇ ਉਹਦੇ ਬਾਰੇ ਜਿਹੜਾ ਉਹ ਅਸੀਂ ਕਰਾਂਗੇ ਚਰਚਾ। ਔਰ ਉਸ ਤੋਂ ਬਾਅਦ ਜਿਹੜਾ ਆ ਏਜੰਡਾ ਪਾਸ ਕਰਕੇ ਜਿਹੜਾ ਆ ਉਹ ਪਬਲਿਸ਼ ਕੀਤਾ ਜਾਊਗਾ।
ਕਿਸਾਨ ਆਗੂ ਨੇ ਜਾਣਕਾਰੀ ਦਿੰਦਿਆਂ ਦੱਸਿਆ, ਭਵਿੱਖ ਦੀ ਰਣਨੀਤੀ ਬਾਰੇ ਵੀ ਕੀਤਾ ਵਿਚਾਰ।
ਇਹ ਸੰਯੁਕਤ ਮੋਰਚੇ ਦੀ ਮੀਟਿੰਗ ਹੈ। ਦੇਖੋ, ਜੋ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਦੇ ਆਧਾਰ ਤੇ ਅਸੀਂ ਪਹਿਲਾਂ ਤੋਂ ਐਕਸ਼ਨ ਕਰਦੇ ਆ ਰਹੇ ਹਾਂ, ਉਹਦੇ ਸੰਬੰਧ ਵਿੱਚ ਅਗਲਾ ਐਕਸ਼ਨ ਪ੍ਰੋਗਰਾਮ ਦੇਣ ਵਾਸਤੇ ਤੇ ਪਿਛਲੀ ਸਿਚੁਏਸ਼ਨ ਜਿਹੜੇ ਅਸੀਂ ਪ੍ਰੋਗਰਾਮ ਕੀਤੇ ਨੇ ਉਹਨਾਂ ਦਾ ਰਿਵਿਊ ਕਰਨ ਵਾਸਤੇ, ਜਥੇਬੰਦੀਆਂ ਦੀ ਹਾਲਤ ਕੀ ਹੈ, ਉਹਦੀ VOTING ਹੋਣੀ ਹੈ ਤੇ ਅਗਲਾ ਕਿਹੜਾ ਐਕਸ਼ਨ ਪਲਾਨ ਕਰਨਾ, ਅੱਜ ਕਰਨਾ ਜਾਂ ਦੁਬਾਰੇ ਮੀਟਿੰਗ ਰੱਖਣੀ ਹੈ, ਉਹਦੇ ਬਾਰੇ ਵਿਚਾਰ ਕਰਨਾ। ਸਾਰੇ ਇਸ਼ੂਆਂ ਤੇ, ਪਾਣੀ ਵਾਲੇ ਤੇ, ਕਰਜ਼ੇ ਵਾਲੇ ਤੇ, ਉਹਦੇ ਚ ਕੀ ਲਿਖਿਆ ਸਰਕਾਰ ਨੇ, ਸਾਡੀ ਖੇਤੀ ਨੀਤੀ ਦੇ ਨਾਲ ਉਹਦਾ ਕਿੰਨਾ ਮੇਲ ਹੁੰਦਾ, ਕੀ ਕੁਛ ਪੋਜ਼ੀਟਿਵ ਹੈ, ਕੀ ਨੈਗੇਟਿਵ ਹੈ, ਦੇਖੋ।
ਮਾਨਸਾ ਵਿੱਚ ਆਰਥਿਕ ਤੰਗੀ ਕਾਰਨ ਕਿਸਾਨ ਨੇ ਕੀਤੀ ਖੁਦਕੁਸ਼ੀ, ਆੜ੍ਹਤੀਏ ਦੇ ਚਾਰ ਲੱਖ ਰੁਪਏ ਦੇਣ ਕਾਰਨ ਪਿਛਲੇ ਕੁਝ ਦਿਨਾਂ ਤੋਂ ਸੀ ਪਰੇਸ਼ਾਨ। ਬਠਿੰਡਾ ਵਿੱਚ ਪੁੱਤਰ ਨੇ ਪਿਤਾ ਦਾ ਬੇਰਹਿਮੀ ਨਾਲ ਕੀਤਾ ਕਤਲ, ਮੰਜੇ ਤੇ ਸੁੱਤੇ ਪਏ ਪਿਤਾ ਨੂੰ ਕਹੀ ਮਾਰ ਕੇ ਉਤਾਰਿਆ ਮੌਤ ਦੇ ਘਾਟ। ਦੀਨਾਨਗਰ ਵਿਖੇ ਅਠਾਰਾਂ ਸਾਲਾ ਨੌਜਵਾਨ ਦੀ ਬੋਰੀ ਵਿੱਚੋਂ ਮਿਲੀ ਲਾਸ਼, ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਅਬੋਹਰ ਵਿੱਚ ਮੋਬਾਈਲ ਦੇਖਦੀ ਦਸ ਸਾਲ ਦੀ ਬੱਚੀ ਦਾ ਪਿਤਾ ਨੇ ਤੋੜਿਆ ਹੱਥ, ਚਿਹਰੇ ਤੇ ਵੀ ਆਈਆਂ ਗੰਭੀਰ ਸੱਟਾਂ, ਬੱਚੀ ਨੂੰ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ। ਪੰਜਾਬ ਨੂੰ ਜਾਣ ਵਾਲੀਆਂ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਬੱਸਾਂ ਦਾ ਵਧਿਆ ਕਿਰਾਇਆ, ਮੋਹਾਲੀ, ਜ਼ੀਰਕਪੁਰ ਅਤੇ ਖਰੜ ਜਾਣ ਵਾਲੇ ਯਾਤਰੀਆਂ ਦੇ ਕਿਰਾਏ ਵਿੱਚ ਪੰਜ ਰੁਪਏ ਦਾ ਹੋਇਆ ਵਾਧਾ।
ਸਰ, ਇਹਦੇ ਵਿੱਚ ਇਹ ਹੈ ਵੀ ਪਿਛਲੀ ਸੱਤ ਤਰੀਕ ਸਤੰਬਰ ਨੂੰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਕਿਰਾਏ ਦੇ ਬਾਰੇ 'ਚ। ਸੀਟੀਯੂ ਨੇ ਕਿਰਾਇਆ ਨਹੀਂ ਵਧਾਇਆ, ਜੋ ਪੰਜਾਬ ਸਟੇਟ ਦਾ ਕਿਰਾਇਆ ਵਧਿਆ, ਉਹਦੇ ਕਰਕੇ ਜਿਹੜੀਆਂ ਗੱਡੀਆਂ ਪੰਜਾਬ ਦੇ ਵਿੱਚ ਸਾਡੀਆਂ ਐਂਟਰ ਕਰ ਰਹੀਆਂ ਨੇ, ਉਹਨਾਂ ਦਾ ਜੋ ਸਟੇਟ ਦਾ ਕਿਰਾਇਆ ਅੱਗੇ ਉਹੀ ਕਿਰਾਇਆ ਲੈਣਾ ਪੈਂਦਾ ਹੈ। ਜਿਹੜਾ ਪੰਜਾਬ ਸਰਕਾਰ ਨੇ ਹੁਣ ਕਿਰਾਇਆ ਜਿਹੜਾ ਅਪਡੇਟ ਕੀਤਾ ਹੈਗਾ, ਵਧਾਇਆ ਹੈਗਾ, ਉਹ ਜਿਵੇਂ ਸਧਾਰਨ ਗੱਡੀ ਦਾ ਕਿਰਾਇਆ ਹੈਗਾ ਜਿਹੜਾ, ਉਹ ਹੈਗਾ ਇੱਕ ਰੁਪਈਏ ਪੰਤਾਲੀ ਪੈਸੇ ਪਰ ਕਿਲੋਮੀਟਰ ਹੈ ਜਿਹੜਾ। ਤੇ ਜਿਹੜਾ ਐਚ ਬੀ ਏ ਸੀ ਗੱਡੀ ਹੈਗੀ ਹੈ ਜਿਵੇਂ, ਉਹਦਾ ਉਹਨਾਂ ਨੇ ਕਿਰਾਇਆ ਕੀਤਾ ਇੱਕ ਰੁਪਏ ਚੁਹੱਤਰ ਪੈਸੇ ਪਰ ਕਿਲੋਮੀਟਰ। ਤੇ ਜਿਹੜੀਆਂ ਇੰਟੈਗਲ ਕੋਚ ਗੱਡੀਆਂ ਨੇ, ਉਹਨਾਂ ਦਾ ਕੀਤਾ ਦੋ ਰੁਪਏ ਇਕਾਹਠ ਪੈਸੇ। ਜਿਹੜੀਆਂ ਸੁਪਰ ਇੰਟੈਗਲ ਕੋਚ ਗੱਡੀਆਂ ਨੇ, ਦੋ ਰੁਪਏ ਨੱਬੇ ਪੈਸੇ ਪਰ ਕਿਲੋਮੀਟਰ ਦੇ ਕਿਰਾਏ ਨੇ। ਇਸ ਕਿਲੋਮੀਟਰ ਦੀ ਤਹਿਤ ਤੇ ਜਿਹੜੀਆਂ ਗੱਡੀਆਂ ਜਿੰਨਾ ਜਿੰਨਾ ਕਿਰਾਇਆ ਵਧਿਆ, ਉਨਾ ਕਿਰਾਇਆ ਜਿਹੜਾ ਅਪ ਕੀਤਾ ਗਿਆ ਹੈਗਾ। ਜਿਹੜੀ ਸੀਟੀਯੂ ਹੈ, ਇਹ ਕਿਰਾਇਆ ਜਿਹੜਾ ਇਹਨੇ ਹਲੇ ਨਹੀਂ ਵਧਾਇਆ, ਜੋ ਪੰਜਾਬ ਸਰਕਾਰ ਦਾ ਕਿਰਾਇਆ ਉਹੀ ਵਧਿਆ।
ਪੰਜਾਬ ਨੂੰ ਜਾਣ ਵਾਲੀਆਂ ਲੰਬੇ ਰੂਟ ਦੀਆਂ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਬੱਸਾਂ ਦੇ ਕਿਰਾਏ ਵਿੱਚ ਪੰਦਰਾਂ ਰੁਪਏ ਤੱਕ ਦਾ ਕੀਤਾ ਗਿਆ ਵਾਧਾ। ਗੁਰਦਾਸਪੁਰ ਵਿਖੇ ਸਿਵਲ ਹਸਪਤਾਲ ਵਿੱਚ ਬਜ਼ੁਰਗ ਔਰਤ ਨੇ ਦੂਜੀ ਔਰਤ ਨਾਲ ਗੱਲਾਂ ਕਰਦਿਆਂ ਚਲਾਕੀ ਨਾਲ ਚੋਰੀ ਕੀਤਾ ਪਰਸ, ਸੀਸੀਟੀਵੀ ਵਿੱਚ ਵਾਰਦਾਤ ਹੋਈ ਕੈਦ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।